ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਦੀਪ ਮਹਿਦੂਦਾ ਸਵਾਗਤ ਕਰਦਾ ਹਾਂ। ਇਸ ਵਕਤ ਅਸੀਂ ਮੌਜੂਦ ਹਾਂ ਹਲਕਾ ਫਿਲੌਰ ਵਿਖੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਆ, ਜੋ ਕਿ ਪਿੰਡ ਨੰਗਲ ਵਿਖੇ ਮੌਜੂਦ ਆ। ਕੁਝ ਕੁ ਦਿਨ ਪਹਿਲਾਂ ਤੁਸੀਂ ਜਾਣਦੇ ਹੋ ਕਿ ਇੱਕ ਘਟਨਾ ਵਾਪਰੀ ਸੀ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਜੋ ਕਿ ਖਾਲਿਸਤਾਨ ਦੇ ਸਮਰਥਕ ਸਨ, ਉਹਨਾਂ ਵੱਲੋਂ ਇਸ ਮੂਰਤੀ ਦਾ ਅਪਮਾਨ ਕੀਤਾ ਗਿਆ ਸੀ, ਜਿਸ ਦੇ ਰੋਸ ਵਜੋਂ ਇਹ ਜਿਹੜਾ ਧਰਨਾ ਵਾ ਉਹ ਲਗਾਇਆ ਗਿਆ ਸੀਗਾ। ਧਰਨਾ ਹਲੇ ਜਾਰੀ ਆ। ਇਸ ਦੇ ਬਾਵਜੂਦ ਕਿ ਜੋ ਬਟਾਲਾ ਪੁਲਿਸ ਆ, ਉਸ ਵੱਲੋਂ ਜਿਹੜੇ ਮੁਲਜ਼ਮ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਬਟਾਲਾ ਪੁਲਿਸ ਨੇ ਦਾਅਵਾ ਕੀਤਾ, ਪਰ ਇਸ ਦੇ ਬਾਵਜੂਦ ਇਹ ਧਰਨਾ ਹਲੇ ਵੀ ਜਾਰੀ ਆ। ਇਸ ਦਾ ਕੀ ਕਾਰਨ ਆ, ਇਹ ਅਸੀਂ ਡਾਕਟਰ ਕਰੀਮਪੁਰੀ ਜੀ, ਜੋ ਕਿ ਸੂਬਾ ਪ੍ਰਧਾਨ ਨੇ ਬਹੁਜਨ ਸਮਾਜ ਪਾਰਟੀ ਦੇ, ਉਹਨਾਂ ਨਾਲ ਗੱਲ ਕਰਕੇ ਜਾਣਾਂਗੇ ਤੇ ਹੋਰ ਵੀ ਜਿਹੜੇ ਇੱਥੇ ਲੀਡਰ ਨੇ, ਸਰਪੰਚ ਨੇ ਜੋ ਇਸ ਪਿੰਡ ਦੇ, ਜੋ ਕਿ ਬਹੁਜਨ ਸਮਾਜ ਪਾਰਟੀ ਦੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ।
ਪਿੰਡ ਨੰਗਲ ਦੇ ਵਿੱਚ ਜੋ 31 ਤਰੀਕ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਕੁਝ ਕਨਸਪੀਰੇਟਡ ਸਾਜ਼ਿਸ਼ ਰਚੇਤਾ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਬਾਹਰ ਸੰਵਿਧਾਨ ਦੇ ਖਿਲਾਫ ਗੈਰ ਜ਼ਿੰਮੇਵਾਰਾਨਾ ਟਿੱਪਣੀਆਂ ਕੀਤੀਆਂ, ਤੋਂ ਬਹੁਜਨ ਸਮਾਜ ਪਾਰਟੀ ਨੇ ਉਸੇ ਦਿਨ ਉਹਦੀ ਨਿੰਦਾ ਕੀਤੀ ਸੀ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜੋ ਘਟਨਾਕ੍ਰਮ ਹੋਇਆ, ਬਟਾਲੇ ਦੇ ਵਿੱਚ ਹੋਇਆ, ਤੋਂ ਬਹੁਜਨ ਸਮਾਜ ਪਾਰਟੀ ਨੇ ਜਿੱਥੇ ਇਸ ਘਟਨਾਕ੍ਰਮ ਦੀ ਨਿੰਦਾ ਕੀਤੀ, ਪੰਜਾਬ ਦੀ ਸਰਕਾਰ ਨੂੰ ਉਹਦੀ ਜ਼ਿੰਮੇਵਾਰੀ ਦੇ ਪ੍ਰਤੀ ਜਗਾਉਣ ਲਈ, ਝੰਜੋੜਨ ਲਈ ਯਤਨ ਕੀਤੇ। ਤੋਂ ਅਸੀਂ ਉਸੇ ਦਿਨ ਇਹ ਧਰਨਾ ਦਿਨ ਰਾਤ ਦਾ ਰੱਖਿਆ ਸੀ ਕਿ ਜਦ ਤੱਕ ਦੋਸ਼ੀ ਫੜੇ ਨਹੀਂ ਜਾਂਦੇ, ਉਦੋਂ ਤੱਕ ਬਹੁਜਨ ਸਮਾਜ ਪਾਰਟੀ ਦਾ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ। ਬਹੁਜਨ ਸਮਾਜ ਪਾਰਟੀ ਦੀ ਫਿਲੌਰ ਬੀਐਸਪੀ ਦੇ ਯੂਨਿਟ ਨੇ ਪੂਰਾ ਦਿਨ ਰਾਤ ਇਕਜੁੱਟ ਹੋ ਕੇ ਜਿਹੜੀ ਮਿਹਨਤ ਕੀਤੀ, ਉਸ ਮਿਹਨਤ ਦਾ ਨਤੀਜਾ ਨਿਕਲਿਆ ਕਿ ਦੋਸ਼ੀ ਫੜੇ ਗਏ। ਸਰਕਾਰ ਨੂੰ ਮਜਬੂਰ ਹੋਣਾ ਪਿਆ ਕਾਰਵਾਈ ਕਰਨੇ ਦੇ ਲਈ।
ਤੋ ਮੈਂ ਬਹੁਜਨ ਸਮਾਜ ਪਾਰਟੀ ਫਿਲੌਰ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ, ਇਹਨਾਂ ਨੂੰ ਵਧਾਈ ਦਿੰਦਾ ਔਰ ਪੰਜਾਬ ਦੀ ਸਰਕਾਰ ਨੂੰ ਮੈਂ ਫਿਰ ਝੰਜੋੜਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਕੋਈ ਐਸੀ ਘਟਨਾ ਨਾ ਹੋਵੇ। ਉਹ ਪੰਜਾਬ 'ਚ ਹਰ ਜਗ੍ਹਾ ਡਾਕਟਰ ਅੰਬੇਡਕਰ, ਫੂਲੇ, ਸ਼ਾਹੂ, ਪੈਰੀਅਰ, ਨਾਰਾਇਣਨ ਸਾਹਿਬ, ਕਾਂਸ਼ੀ ਰਾਮ ਔਰ ਭੈਣ ਮਾਇਆਵਤੀ ਜੀ, ਜਿਹੜੇ ਵੀ ਰਹਿਬਰ ਦੇ ਸਟੈਚੂ ਜਿੱਥੇ ਵੀ ਲੱਗੇ, ਤਾਂ ਸਰਕਾਰ ਉਹਨਾਂ ਸਟੈਚੂਆਂ ਦੀ ਸੁਰੱਖਿਆ ਦਾ ਪ੍ਰਬੰਧ ਕਰੇ, ਕਿਉਂਕਿ ਸਰਕਾਰ ਤਾਂ ਕਹਿੰਦੀ ਹੈ ਸਾਡੇ ਕੋਲ ਬਜਟ ਦੀ ਕੋਈ ਕਮੀ ਨਹੀਂ ਹੈ। ਜਦ ਕਮੀ ਕੋਈ ਨਹੀਂ ਤਾਂ ਚਾਰ ਨੌਜਵਾਨਾਂ ਨੂੰ ਹੋਰ ਰੁਜ਼ਗਾਰ ਮਿਲੇਗਾ, ਭਰਤੀ ਕਰਨ ਜਿੰਨੀ ਲੋੜ ਹੈ, ਤਾਂ ਕਿ ਸਮਾਜਿਕ ਸਾਂਝ ਨੂੰ ਤੋੜਨ ਵਾਲੀਆਂ ਤਾਕਤਾਂ ਜਿਹੜੀਆਂ ਉਹਨਾਂ ਦੀ ਮਨਸ਼ਾ ਨੂੰ ਫੇਲ ਕੀਤਾ ਜਾ ਸਕੇ। ਸੋ ਬਹੁਜਨ ਸਮਾਜ ਪਾਰਟੀ ਨੇ ਇਸ ਸ਼ਾਂਤਮਈ ਧਰਨੇ ਦੇ ਰਾਹੀਂ ਆਪਣੇ ਉਦੇਸ਼ ਨੂੰ ਹਾਸਲ ਕਰਕੇ, ਆਪਣਾ ਮਕਸਦ ਹਾਸਲ ਕਰਕੇ ਇੱਕ ਜੇਤੂ ਧਰਨਾ ਜਿਹੜਾ ਇਹ ਲਗਾਇਆ ਔਰ ਇਸ ਧਰਨੇ ਨੂੰ ਅੱਜ ਅਸੀਂ ਕਨਕਲੂਡ ਕੀਤਾ, ਇਹਨੂੰ ਇੱਥੇ ਸਮਾਪਤ ਕੀਤਾ। ਔਰ ਸਾਡੀ ਫਿਰ ਪੰਜਾਬ ਸਰਕਾਰ ਨੂੰ ਅਪੀਲ ਵੀ ਆ, ਸਲਾਹ ਵੀ ਆ, ਚੇਤਾਵਨੀ ਵੀ ਆ ਕਿ ਉਹ ਹਰ ਕਿਸਮ ਦੀ ਅਣਗਹਿਲੀ ਨੂੰ ਛੱਡ ਕੇ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਸੰਜੀਦਾ ਅਪਰੋਚ ਅਖਤਿਆਰ ਕਰੇ, ਆਉਣ ਵਾਲੇ ਸਮੇਂ 'ਚ ਕੋਈ ਐਸੀ ਘਟਨਾ ਨਾ ਘਟੇ। 14 ਅਪ੍ਰੈਲ ਨੂੰ ਬਹੁਜਨ ਸਮਾਜ ਪਾਰਟੀ ਸਾਰੇ ਪੰਜਾਬ ਦੇ ਜ਼ਿਲ੍ਹਾ ਪੱਧਰਾਂ ਤੇ ਪੰਜਾਬ ਸੰਭਾਲੋ ਰੈਲੀਆਂ ਕਰਕੇ ਡਾਕਟਰ ਅੰਬੇਡਕਰ ਜੀ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ, ਔਰ ਸਾਡੀ ਜਲੰਧਰ ਜ਼ਿਲ੍ਹੇ ਦੀ ਰੈਲੀ ਜਿਹੜੀ ਆ ਉਹ ਨੰਗਲ ਪਿੰਡ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਨਾਲ ਜਿੱਥੇ ਇਹਨਾਂ ਨੇ ਛੇੜਛਾੜ ਕੀਤੀ, ਅਪਮਾਨ ਕੀਤਾ, ਬਹੁਜਨ ਸਮਾਜ ਪਾਰਟੀ ਨੇ ਇਸੇ ਜਗ੍ਹਾ ਨੂੰ ਚੁਣਿਆ ਕਿ ਅਸੀਂ ਇੱਥੇ ਹੀ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬੀਐਸਪੀ ਮੈਦਾਨ 'ਚ ਬੀਐਸਪੀ ਪੰਜਾਬ ਸੰਭਾਲੋ ਰੈਲੀ ਜਲੰਧਰ ਜ਼ਿਲ੍ਹੇ ਵੱਲੋਂ ਨੰਗਲ ਦੀ ਧਰਤੀ ਵਿਧਾਨ ਸਭਾ ਹਲਕਾ ਫਿਲੌਰ 'ਚ ਕਰੇਗੀ। ਉਹਦੇ ਲਈ ਵਰਕਰਾਂ ਨੂੰ ਡਿਊਟੀਆਂ ਦੇ ਦਿੱਤੀਆਂ ਗਈਆਂ ਔਰ ਵਰਕਰ ਅੱਜ ਤੋਂ ਹੀ ਤਿਆਰੀ ਦੇ ਵਿੱਚ ਜੁਟ ਜਾਣਗੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਾਲਚੰਦ ਔਜਲਾ, ਸਟੇਟ ਆਗੂ ਔਰ ਇੰਚਾਰਜ ਵਿਧਾਨ ਸਭਾ ਹਲਕਾ ਫਿਲੌਰ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਪਿਛਲੀ 31 ਤਰੀਕ ਤੋਂ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਨੰਗਲ ਦੇ ਵਿੱਚ ਲੱਗੇ ਸਟੈਚੂ ਦੇ ਉੱਤੇ ਗਲਤ ਸ਼ਬਦਾਵਲੀ ਕੁਝ ਸ਼ਰਾਰਤੀ ਲੋਕਾਂ ਨੇ ਲਿਖੀ ਸੀ, ਉਹਦੇ ਖਿਲਾਫ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਦੋਸ਼ੀਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਾਉਣ ਲਈ ਇਹ ਜਿਹੜਾ ਸੰਘਰਸ਼ ਕੀਤਾ ਗਿਆ ਔਰ ਜੇ ਇਹ ਸੰਘਰਸ਼ ਜਿਹੜਾ ਸਾਡਾ ਸਫਲ ਹੋਇਆ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਉਹ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੇ ਭਾਰਤ ਦੇ ਕਰੋੜਾਂ ਲੋਕਾਂ ਨੂੰ ਆਪਣੇ ਮਨੁੱਖੀ ਅਧਿਕਾਰਾਂ ਦੇ ਨਾਲ ਨਾਲ ਸਮਾਜਿਕ ਅਧਿਕਾਰ ਪ੍ਰਾਪਤ ਕਰਕੇ ਦਿੱਤੇ। ਇਸ ਕਰਕੇ ਅੱਜ ਰਾਜਨੀਤਿਕ ਤੌਰ ਦੇ ਉੱਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਦਾ ਰਾਜ ਸਥਾਪਿਤ ਕਰਨ ਦੇ ਲਈ ਜਿਹੜਾ ਮਹਿਲ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਜੀ ਨੇ ਬਹੁਜਨ ਸਮਾਜ ਪਾਰਟੀ ਬਣਾ ਕੇ ਇਹ ਚਲਾਇਆ ਸੀ, ਅੱਜ ਉਹ ਬਹੁਜਨ ਸਮਾਜ ਪਾਰਟੀ ਪੂਰੇ ਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਦੀ ਅਗਵਾਈ ਦੇ ਅੰਦਰ ਅੱਗੇ ਵਧ ਰਿਹਾ ਹੈ। ਇਸ ਕਰਕੇ ਅੱਜ ਪੰਜਾਬ ਦੀ ਸਰਕਾਰ ਜਿਹੜੀ ਹੈ, ਜਿਹਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਜਦੋਂ ਆਪਣੇ ਹਰ ਦਫ਼ਤਰ ਵਿੱਚ ਲਗਾਉਂਦੀ ਹੈ ਤਾਂ ਉਹਦਾ ਸਨਮਾਨ ਰੱਖਣਾ ਉਹਦੀ ਜ਼ਿੰਮੇਵਾਰੀ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅਪਮਾਨ ਕੀਤਾ। ਅਗਰ ਉਹ ਦੋਸ਼ੀ ਸੀਗੇ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਜਿਹੜਾ ਉਹਨਾਂ ਦੋਸ਼ੀਆਂ ਨੂੰ ਬਣਦੀ ਜਗ੍ਹਾ ਦੇ ਉੱਤੇ ਭੇਜਣਾ ਚਾਹੀਦਾ ਸੀਗਾ। ਪਰ ਅਸੀਂ ਧੰਨਵਾਦ ਕਰਦੇ ਹਾਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦਾ, ਜਿਨ੍ਹਾਂ ਨੇ ਇਮੀਡੀਏਟਲੀ ਐਕਸ਼ਨ ਲੈ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸਨਮਾਨ ਵਿੱਚ ਡਟ ਕੇ ਬਾਬਾ ਸਾਹਿਬ ਨੂੰ ਜਿਹੜਾ ਸਨਮਾਨ ਦੇ ਅੰਦਰ ਅੱਜ ਜਿਹੜਾ ਅੱਗੇ ਬੁਲੰਦੀਆਂ ਵੱਲ ਪਹੁੰਚਾਇਆ। ਤੇ ਇਸ ਕਰਕੇ ਕਰੀਮਪੁਰੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ। ਉੱਥੇ ਬਹੁਜਨ ਸਮਾਜ ਪਾਰਟੀ ਦੇ ਵਿਧਾਨ ਸਭਾ ਹਲਕਾ ਫਿਲੌਰ ਦੇ ਸਾਰੇ ਵਰਕਰਾਂ ਨੇ, ਆਗੂਆਂ ਨੇ ਮਿਲ ਕੇ ਇਸ ਧਰਨੇ ਨੂੰ ਜਿਹੜਾ ਸਫਲ ਬਣਾਇਆ, ਮੈਂ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜੈ ਭੀਮ। ਮੈਂ ਖੁਸ਼ੀ ਰਾਮ, ਸਾਬਕਾ ਸਰਪੰਚ, ਮੌਜੂਦਾ ਪੰਚ, ਇੰਚਾਰਜ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਫਿਲੌਰ। ਦੇਖੋ, 31 ਮਾਰਚ ਨੂੰ ਜਿਹੜਾ ਮੇਰੇ ਨਗਰ ਦੇ ਵਿੱਚ, ਨੰਗਲ ਪਿੰਡ ਹਲਕਾ ਫਿਲੌਰ ਦੇ ਵਿੱਚ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਮਾਜਿਕ ਭਾਈਚਾਰੇ ਨੂੰ ਖਰਾਬ ਕਰਨ ਦੇ ਤਹਿਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅਪਮਾਨ ਕੀਤਾ ਗਿਆ, ਭਾਰਤੀ ਸੰਵਿਧਾਨ ਦੇ ਖਿਲਾਫ ਨਾਅਰੇ ਲਿਖੇ ਗਏ ਔਰ ਉਹਦੇ ਉਤੋਂ ਜਿਹੜਾ ਪੀੜਾ ਸਹਿੰਦੇ ਹੋਏ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਨਿਰਾਦਰ ਹੋਇਆ, ਉਹ ਦੁੱਖ ਨੂੰ ਨਾ ਸਹਿਣ ਦੇ ਹੋਏ ਅਸੀਂ ਪੰਜਾਬ ਦੇ ਪ੍ਰਧਾਨ ਜੀ ਦੇ ਧਿਆਨ ਵਿੱਚ ਲਿਆ ਕੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੇ ਧਿਆਨ ਵਿੱਚ ਲਿਆਂਦੀ ਗੱਲ ਔਰ ਉਹਨਾਂ ਦੇ ਕਹਿਣ ਮੁਤਾਬਕ ਅਸੀਂ ਇੱਥੇ ਪੱਕਾ ਮੋਰਚਾ ਲਾਇਆ ਕਿ ਜਦ ਤੱਕ ਦੋਸ਼ੀਆਂ ਨੂੰ ਫੜ ਕੇ ਪੰਜਾਬ ਦੀ ਪੁਲਿਸ ਸਲਾਖਾਂ ਵਿੱਚ ਨਹੀਂ ਭੇਜ ਦਿੰਦੀ, ਜਦ ਤੱਕ ਬਹੁਜਨ ਸਮਾਜ ਪਾਰਟੀ ਆਪਣੇ ਮੈਦਾਨ ਤੇ ਉੱਤੇ ਡਟੀ ਰਹੂਗੀ। ਅੱਜ ਜਿਹੜਾ ਪੁਲਿਸ ਨੇ ਪੁਸ਼ਟੀ ਕੀਤੀ ਹੈ ਥੋੜਾ ਸਮਾਂ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਕਿ ਦੋ ਨੌਜਵਾਨ ਜਿਨ੍ਹਾਂ ਨੇ ਹਰਕਤ ਕੀਤੀ ਸੀ ਉਹ ਫੜੇ ਗਏ ਆ ਔਰ ਅੱਜ ਫਿਰ ਪ੍ਰਧਾਨ ਜੀ ਨੇ ਅੱਜ ਧਰਨੇ ਵਿੱਚ ਆ ਕੇ ਸੰਗਤ ਨੂੰ ਸੰਬੋਧਨ ਕੀਤਾ। ਸਰਕਾਰ ਦੀ ਜਿਹੜੀ ਫੇਲੀਅਰ ਰਿਹਾ, ਪਹਿਲਾਂ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ, ਫਿਰ ਨੰਗਲ ਦੇ ਵਿੱਚ ਘਟਨਾ ਹੋਈ, ਫਿਰ ਬਟਾਲੇ ਦੇ ਵਿੱਚ ਘਟਨਾ ਹੋਈ, ਲਗਾਤਾਰ ਸਰਕਾਰ ਫੇਲ ਹੋਈ ਆ। ਉਹਦਾ ਦੱਸ ਕੇ ਲੋਕਾਂ ਨੂੰ ਔਰ ਨਵੀਂ ਅਪੀਲ ਅਸੀਂ ਕੀਤੀ ਆ ਕਿ ਜਿਹੜੀ ਸਮਾਜਿਕ ਭਾਈਚਾਰੇ ਸਾਂਝ ਨੂੰ ਤੋੜਨ ਦੇ ਲਈ 14 ਅਪ੍ਰੈਲ ਨੂੰ ਜਿਹੜੀ ਧਮਕੀ ਦਿੱਤੀ ਗਈ ਆ ਸਮਾਜ ਨੂੰ ਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਨੂੰ ਦਾ ਖੰਡਨ ਕਰਾਂਗੇ, ਤੋੜਾਂਗੇ ਉਹਨਾਂ ਨੂੰ, ਔਰ ਉਹਦੇ ਰਾਖੀ ਦੇ ਲਈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਵਾਲੇ ਦਿਨ ਬਹੁਜਨ ਸਮਾਜ ਪਾਰਟੀ ਪੂਰੇ ਪੰਜਾਬ ਦੇ ਵਿੱਚ ਪੰਜਾਬ ਸੰਭਾਲੋ ਰੈਲੀਆਂ ਕਰਨ ਜਾ ਰਹੀ ਹੈ ਔਰ ਡਿਸਟ੍ਰਿਕਟ ਜ਼ਿਲ੍ਹਾ ਜਲੰਧਰ ਦੀ ਰੈਲੀ ਜਿਹੜੀ ਆ ਉਹ ਇਸੇ ਜਗ੍ਹਾ ਤੇ ਕੀਤੀ ਜਾ ਰਹੀ ਹੈ, ਪਿੰਡ ਨੰਗਲ ਹਲਕਾ ਫਿਲੌਰ ਦੇ ਵਿੱਚ। ਸਮੁੱਚੇ ਸਮਾਜ ਨੂੰ ਮੈਂ ਬੇਨਤੀ ਕਰਦਾ ਕਿ ਆਓ, ਸਮਾਜ ਨੂੰ ਇੱਕ ਚੇਤਾਵਨੀ ਮਿਲੀ ਆ, ਉਹਨੂੰ ਚੇਤਾਵਨੀ ਦਾ ਜਵਾਬ ਦੇਣ ਦੇ ਲਈ ਆਪਾਂ ਠੀਕ 10 ਵਜੇ ਬਹੁਜਨ ਸਮਾਜ ਪਾਰਟੀ ਦੇ ਝੰਡੇ ਹੇਠ ਇਕੱਠੇ ਹੋ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਹਾੜਾ ਮਨਾਉਣਾ।
ਪਰਗਨ ਬਿਲਗਾ, ਬਸਪਾ ਆਗੂ ਪੰਜਾਬ। ਜੈ ਭੀਮ, ਜੈ ਭਾਰਤ। ਅੱਜ ਦੇ ਦਿਨ ਤੇ ਅੱਜ ਫਿਲੌਰ ਨੰਗਲ ਵਿੱਚ ਪਹੁੰਚੇ ਹਾਂ। ਲਗਭਗ 31 ਤਰੀਕ ਦਾ ਜਦੋਂ ਦਾ ਵੀ ਇਹ ਰੋਸ ਧਰਨਾ ਪਾਰਟੀ ਨੇ ਸ਼ੁਰੂ ਕੀਤਾ ਸੀ, ਬਹੁਜਨ ਸਮਾਜ ਪਾਰਟੀ ਸਟੇਟ ਪ੍ਰਧਾਨ ਦੇ ਉਦੇਸ਼ਾਂ ਤੇ, ਅੱਜ ਉਹ ਉਸ ਵੇਲੇ ਸਫਲ ਹੋਇਆ ਧਰਨਾ ਜਦੋਂ ਜਿਹੜੇ ਦੋਸ਼ੀ ਸੀਗੇ ਉਹ ਫੜੇ ਗਏ। ਅੱਜ ਸਟੇਟ ਪ੍ਰਧਾਨ ਨੇ ਆ ਕੇ ਇਸ ਧਰਨੇ ਨੂੰ ਉਠਾਇਆ ਗਿਆ ਔਰ ਸਰਕਾਰ ਦਾ ਜਿਹੜਾ ਸੈਂਟਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਉਹ ਫੇਲ ਹੋਈ ਆ। ਜਿਹੜਾ ਕਿਸੇ ਢੰਗ ਦਾ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ, ਉਹਨਾਂ ਨੇ ਉਹ ਨਹੀਂ ਨਿਭਾਈ। ਇੱਥੇ ਸੰਵਿਧਾਨ ਦਾ ਰਾਜ ਹੋਣਾ ਚਾਹੀਦਾ, ਪਾਰਟੀ ਸੰਵਿਧਾਨ ਨੂੰ ਮੰਨਦੀ ਆ। ਸੋ ਪਾਰਟੀ ਦੇ ਆਦੇਸ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰੇ ਹੀ ਵਰਕਰਾਂ ਨੇ ਜਿਹੜਾ ਬਹੁਤ ਵਧੀਆ ਢੰਗ ਨਾਲ ਜਿਹੜਾ ਧਰਨਾ ਉਸ ਦੇ ਦਿਨ ਤੋਂ ਸ਼ੁਰੂ ਕਰਕੇ ਰਾਤ ਦਿਨ ਚੱਲਿਆ। ਅਸੀਂ ਸਾਰੇ ਹੀ ਧਰਨੇ ਦੇ ਵਿੱਚ ਵਰਕਰ, ਸਪੋਰਟਰ ਤੇ ਪੂਰੇ ਲੀਡਰਾਂ ਦਾ ਧੰਨਵਾਦ ਕਰਦੇ ਹਾਂ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਫਿਲੌਰ ਦੇ ਅੰਦਰ ਜੋ ਪਿੰਡ ਨੰਗਲ ਆ, ਉੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਲੱਗਿਆ ਸੀ। ਉਹਨਾਂ ਦੇ ਉੱਪਰ, ਉਹਦੇ ਸ਼ੀਸ਼ੇ ਦੇ ਉੱਪਰ ਅਪਮਾਨਜਨਕ ਸ਼ਬਦ ਜਿਹੜੇ ਆ ਉਹ 31 ਤਰੀਕ ਨੂੰ, 31 ਮਾਰਚ ਨੂੰ ਜੋ ਲਿਖੇ ਗਏ ਸੀ, ਉਹਦੇ ਵਿਰੋਧ ਦੇ ਅੰਦਰ ਇੱਥੇ ਧਰਨਾ ਸੀ, ਰੋਸ ਧਰਨਾ ਲੱਗਿਆ ਹੋਇਆ ਸੀ। ਅੱਜ ਉਹ ਧਰਨਾ ਸਮਾਪਤ ਕੀਤਾ, ਕਿਉਂਕਿ ਜੋ ਪੰਜਾਬ ਦੇ ਪ੍ਰਧਾਨ ਹਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹਨਾਂ ਦੀ ਅਗਵਾਈ 'ਚ ਧਰਨਾ ਸੀਗਾ। ਉਹਨਾਂ ਨੇ ਜੋ ਉਸ ਮੌਕੇ ਦੇ ਜਿਨ੍ਹਾਂ ਨੇ ਲਿਖਿਆ ਸੀਗਾ, ਉਹਨਾਂ ਮੁਲਜ਼ਮਾਂ ਨੂੰ ਜਿਹੜਾ ਹੈਗਾ ਉਹ ਗ੍ਰਿਫਤਾਰ ਕਰਾ ਕੇ ਅੱਜ ਧਰਨਾ ਸਮਾਪਤ ਕੀਤਾ। ਔਰ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਮੂਵਮੈਂਟ ਹੈ, ਜਿਹੜੀ ਪੰਜਾਬ ਸੰਭਾਲੋ ਰੈਲੀ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜੋ ਬਸਪਾ ਦੇ ਜਨਮਦਾਤਾ ਹਨ, ਜਿਨ੍ਹਾਂ ਨੇ ਬਾਮਸੇਫ DS4 Bahujan ਸਮਾਜ ਪਾਰਟੀ ਭਾਰਤ ਦੀ ਧਰਤੀ ਤੇ ਬਣਾਈ, ਉਹਨਾਂ ਦੇ ਜਨਮ ਦਿਨ ਦੇ ਉੱਪਰ 15 ਮਾਰਚ ਨੂੰ ਜੋ ਐਲਾਨ ਕੀਤਾ ਕਿ ਆਓ ਪੰਜਾਬ ਦੇ ਲੋਕੋ ਪੰਜਾਬ ਸੰਭਾਲੋ, ਕਿਉਂਕਿ ਚਾਹੇ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੇ ਦੋ ਮੁੱਖ ਮੰਤਰੀ ਰਹੇ, ਜਿਹੜੇ ਪੰਜਾਬ ਨੂੰ ਸੰਭਾਲਣ ਦੀ ਬਜਾਏ ਬਰਬਾਦੀ ਵੱਲ ਗਏ ਆ। ਅੱਜ 3 ਸਾਲ ਜਿਹੜੇ ਹੈਗੇ ਆ, ਆਮ ਪਾਰਟੀ ਜਿਹੜੀ ਹੈਗੀ ਉਹਨੂੰ ਵੀ ਸਰਕਾਰ ਬਣਾਇਆ ਨੂੰ ਹੋ ਗਏ, ਪਰ ਨਾ ਡਰੱਗ ਮਾਫੀਆ ਖਤਮ ਹੋਇਆ, ਨਾ ਬੇਰੁਜ਼ਗਾਰੀ ਖਤਮ ਹੋਈ, ਨਾ ਐਜੂਕੇਸ਼ਨ ਅੱਛੀ ਹੋਈ ਤੇ ਨਾ ਜਿਹੜਾ ਹੈਗਾ ਸਿਹਤ ਸਹੂਲਤਾਂ ਵਾਸਤੇ ਕੋਈ ਹੋਸਪਿਟਲਾਂ ਦੇ ਡਾਕਟਰ ਆ। ਇਸ ਕਰਕੇ ਸਾਰੇ ਪੰਜਾਬ ਨੂੰ, ਲੋਕਾਂ ਨੂੰ ਇਹ ਬੇਨਤੀ ਕੀਤੀ, ਪੰਜਾਬ ਨੂੰ ਸਾਨੂੰ ਸੰਭਾਲਣਾ ਪਵੇਗਾ। ਬਹੁਜਨ ਸਮਾਜ ਪਾਰਟੀ ਨੇ ਜਦੋਂ ਏਜੰਡਾ ਦਿੱਤਾ ਲੋਕਾਂ ਨੂੰ ਕਿ ਪੰਜਾਬ ਸੰਭਾਲੋ, ਆਓ ਲੋਕੋ ਤੁਸੀਂ ਪੰਜਾਬ ਸੰਭਾਲੋ ਰੈਲੀ ਜਿਹੜੀ ਹੈਗੀ ਆ 15 ਮਾਰਚ ਨੂੰ ਜੋ ਸ਼ੁਰੂ ਕੀਤੀ ਆ, ਉਹਨੂੰ ਭਟਕਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਉਹ ਆਲਰੇਡੀ ਜਿਹੜਾ ਹੈਗਾ ਉਹ ਸਮਰਥਕ ਹੈ ਔਰ RSS ਦਾ ਵਰਕਰ ਹੈ। ਉਹਦੇ ਹੱਥੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦੇ ਉੱਪਰ ਭੱਦੇ ਸ਼ਬਦ ਲਿਖਾਏ ਗਏ, ਤਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਮੂਵਮੈਂਟ ਜਿਹੜੀ ਆ ਔਰ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਏਜੰਡਾ ਉਹ ਤੋਂ ਭਟਕਾਇਆ ਜਾਵੇ। ਪਰ ਬਹੁਜਨ ਸਮਾਜ ਪਾਰਟੀ ਸਭ ਸ਼ੈਤਾਨ ਲੋਕਾਂ ਦੀ ਸ਼ੈਤਾਨੀ ਨੂੰ ਜਾਣਦੀ ਆ, ਉਹ ਤੋਂ ਕਦੇ ਵੀ ਏਜੰਡੇ ਤੋਂ ਨਹੀਂ ਭਟਕੇਗੀ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿੱਥੇ ਹਰ ਜ਼ਿਲ੍ਹਾ ਹੈੱਡਕੁਆਟਰ ਤੇ ਜ਼ਿਲ੍ਹਾ ਵਾਈਜ਼ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਪੰਜਾਬ ਸੰਭਾਲੋ ਰੈਲੀ ਦੇ ਏਜੰਡੇ ਥੱਲੇ ਔਰ ਬਾਬਾ ਸਾਹਿਬ ਦੇ ਸਨਮਾਨ ਮੇਂ ਬਹੁਜਨ ਸਮਾਜ ਪਾਰਟੀ ਮੈਦਾਨ ਮੇ ਦੇ ਨਾਅਰੇ ਥੱਲੇ ਜੋ ਬਾਬਾ ਸਾਹਿਬ ਦਾ ਜਨਮ ਦਿਨ ਨੂੰ 14 ਅਪ੍ਰੈਲ ਨੂੰ ਮਨਾਉਣ ਜਾ ਰਹੀ ਆ, ਉਹਦੇ ਏਜੰਡੇ ਤਹਿਤ ਜਲੰਧਰ ਜ਼ਿਲ੍ਹੇ ਦਾ ਜੋ ਪ੍ਰੋਗਰਾਮ ਹੈ ਉਹ ਰਾਮਗੜ੍ਹ ਨੰਗਲ ਫਿਲੌਰ ਵਿਧਾਨ ਸਭਾ 'ਚ ਹੋਵੇਗਾ, ਤਾਂ ਕਿ ਇਹਨਾਂ ਨੂੰ ਦੁਸ਼ਮਣਾਂ ਨੂੰ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੋਚ ਦੇ ਵਿਰੋਧ 'ਚ ਆ ਔਰ ਜਾਂ ਪੰਜਾਬ ਦੇ ਅੰਦਰ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੇ ਆ, ਉਹਨਾਂ ਨੂੰ ਸਬਕ ਸਿਖਾਉਣ ਲਈ ਇੱਥੇ ਪ੍ਰੋਗਰਾਮ ਰੱਖਿਆ। ਤਾਂ ਕਿ ਸਾਰੇ ਲੋਕਾਂ ਨੂੰ ਮੇਰੀ ਬੇਨਤੀ ਆ, ਵਰਕਰਾਂ ਨੂੰ, ਬਾਬਾ ਸਾਹਿਬ ਦੇ ਅਨੁਯਾਈਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਸਭ ਵਰਗ ਨੂੰ ਬੇਨਤੀ ਆ ਕਿ ਉਸ ਧਰਨੇ ਵਿੱਚ, ਉਸ ਪ੍ਰੋਗਰਾਮ ਦੇ ਅੰਦਰ ਵੱਧ ਤੋਂ ਵੱਧ ਜਿਹੜਾ ਹੈਗਾ ਚੱਲ ਕੇ ਆਓ, ਤਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਦੀ ਪੰਜਾਬ 'ਚ ਸਰਕਾਰ ਬਣਾਈ ਜਾ ਸਕੇ। ਜੈ ਭੀਮ, ਜੈ ਭਾਰਤ।
ਮੈਂ ਗੁਲਸ਼ਨ ਮਸੰਤਪੁਰ, ਅੰਬੇਡਕਰ ਸੈਨਾ ਆਫ ਇੰਡੀਆ ਤੇ ਜ਼ਿਲ੍ਹਾ ਜਲੰਧਰ ਦਾ ਦਿਹਾਤੀ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਹੋ ਅੱਜ ਧਰਨਾ?
ਦੇਖੋ, ਪਿਛਲੇ ਸਮੇਂ ਹੀ ਜੋ ਫਿਲੌਰ ਸ਼ਹਿਰ ਦੇ ਪਿੰਡ ਨੰਗਲ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਗੁਰਪਤਵੰਤ ਸਿੰਘ ਪੰਨੂ ਦੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਬਾਬਾ ਸਾਹਿਬ ਜੀ ਦਾ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਨਿਰਾਦਰ ਕੀਤਾ ਗਿਆ ਆ, ਇਹਦੇ ਨਾਲ ਬਾਬਾ ਸਾਹਿਬ ਜੀ ਦੇ ਜਿਹੜੇ ਕਰੋੜਾਂ ਪੈਰੋਕਾਰ ਆ, ਉਹਨਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਆ ਔਰ ਮੈਂ ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ।
ਤੇ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਕਰੀਮਪੁਰੀ ਸਾਹਿਬ ਨੇ 14 ਤਰੀਕ ਨੂੰ ਸੰਦੇਸ਼ ਦਿੱਤਾ, ਅਪੀਲ ਕੀਤੀ ਆ ਸਾਰਿਆਂ ਨੂੰ?
ਦੇਖੋ, ਬਹੁਤ ਵਧੀਆ ਕਰੀਮਪੁਰੀ ਸਾਹਿਬ ਨੇ ਜਿਹੜੀ ਅਪੀਲ ਕੀਤੀ ਆ, ਸਾਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ ਆ ਔਰ ਉਸ ਨੂੰ ਪੰਜਾਬ ਸੰਭਾਲੋ ਰੈਲੀ ਨੂੰ ਜਿਹੜਾ ਸਫਲ ਕਰਨਾ ਚਾਹੀਦਾ।
ਜਿਵੇਂ ਉਹਨਾਂ ਨੇ
ਦੇਖੋ, ਮੈਂ ਜਿੱਥੇ ਸਰਕਾਰ ਨੂੰ ਇਹ ਅਪੀਲ ਕਰਦਾ ਆ, ਜਿੱਥੇ ਪ੍ਰਸ਼ਾਸਨ ਜਿਹੜਾ ਆ ਸੁੱਤਾ ਪਿਆ ਆ, 31 ਤਰੀਕ ਦਾ ਜਿਹੜਾ ਮਸਲਾ ਸੀ ਉਹ ਅੱਜ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਆ ਔਰ ਜਿੱਥੇ ਫਿਲੌਰ ਪ੍ਰਸ਼ਾਸਨ ਤੇ ਤਾਂ ਚਲੋ ਬੜਾ ਸਹਿਯੋਗ ਦਿੱਤਾ, ਲੇਕਿਨ ਪੰਜਾਬ ਦੀ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ ਆ। ਸਿਰਫ ਇਨੀ ਆਰਡਰ ਕੀਤਾ ਆ ਬਈ ਹਰ ਦਫ਼ਤਰ ਦੇ ਵਿੱਚ ਬਾਬਾ ਸਾਹਿਬ ਦੀ ਤੇ ਭਗਤ ਸਿੰਘ ਦੀ ਫੋਟੋ ਹੋਣੀ ਚਾਹੀਦੀ ਹੈ, ਲੇਕਿਨ ਇਹ ਫੋਟੋ ਤੱਕ ਹੀ ਸੀਮਿਤ ਆ, ਹੋਰ ਨਹੀਂ। ਭਗਵੰਤ ਮਾਨ ਸਾਹਿਬ ਇੱਥੇ ਕੱਲ੍ਹ ਆਏ ਇੱਥੇ, ਉਹਨੇ ਵੀ ਇੱਥੇ ਗੇੜਾ ਨਹੀਂ ਮਾਰਿਆ। ਹਾਲਾਂਕਿ ਇਹ ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇਹ ਖਬਰ ਪਹੁੰਚੀ ਹੋਊ ਆ। ਇਹਨਾਂ ਨੂੰ ਬਾਬਾ ਸਾਹਿਬ ਦੇ ਨਾਲ ਕੋਈ ਮੰਨ ਲਓ ਹਿੱਤ ਨਹੀਂ ਹੈਗਾ। ਔਰ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਆਪਣੇ ਬਹੁਜਨ ਸਮਾਜ ਨੂੰ ਬਈ 14 ਅਪ੍ਰੈਲ ਨੂੰ ਹਰ ਇੱਕ ਘਰ ਦੇ ਉੱਤੇ ਨੀਲਾ ਝੰਡਾ ਹੋਣਾ ਚਾਹੀਦਾ ਆ। ਇਹ ਇੱਕ ਸੰਕਲਪ ਲੈ ਲਓ, ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਹਰ ਘਰ ਦੇ ਉੱਤੇ ਨੀਲਾ ਝੰਡਾ ਹੋਣਾ ਚਾਹੀਦਾ, ਨੀਲਾ ਝੰਡਾ ਲਹਿਰਾਉਣਾ ਚਾਹੀਦਾ ਆ। ਔਰ ਇਹ ਬਾਬਾ ਸਾਹਿਬ ਜੀ ਨੂੰ ਇੱਕ ਸੱਚੀ ਸੁੱਚੀ ਜਿਹੜੀ ਸ਼ਰਧਾਂਜਲੀ ਹੋਊਗੀ ਔਰ ਅਸੀਂ ਇੱਕ ਮੰਚ ਤੇ ਜਿਹੜਾ ਆ ਉਹ ਇਕੱਠਾ ਹੋਣਾ। ਜੈ ਭੀਮ, ਜੈ ਭਾਰਤ।